ਤੇ ਸਾਡਾ ਲੱਖ ਸਬਸਕ੍ਰਾਈਬ ਕਰਵਾ ਦਿਓ, ਤੁਹਾਡੇ ਸਹਿਯੋਗ ਨਾਲ ਹੀ ਹੋਣਾ ਹੈ ਤੇ ਕਿ ਸਾਨੂੰ ਬਟਨ ਮਿਲ ਜੂਗਾ। ਨਲਕੇ ਤੇ ਬੈਠੀ ਧੋਣੀ ਹੈ ਕਿ ਪਾਣੀ ਉਧਰ ਡੋਲੀ ਜਾਊਂਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜੀਰਾ ਚੌਲ ਬਣਾਵਾਂਗੇ ਜਮਾਂ ਫਿੱਕੇ, ਤੇ ਆਪਾਂ ਪਹਿਲਾਂ ਇਹਨਾਂ ਨੂੰ ਧੋ ਲਾਂਗੇ। ਨਲਕੇ ਤੇ ਬੈਠੀ ਧੋਣੀ ਹੈ ਕਿ ਪਾਣੀ ਉਧਰ ਡੋਲੀ ਜਾਊਂਗੀ। ਖੁੱਲੇ ਪਾਣੀ 'ਚ ਧੋਵਾਂਗੇ। ਤੇ ਆਹ ਕੌਲੀ ਵੱਡੀ ਚੌਲਾਂ ਦੀ ਹੈ ਇਹ। ਚੰਗੀ ਤਰ੍ਹਾਂ ਧੋਵਾਂਗੇ ਦੋ ਤਿੰਨ ਵਾਰਾਂ। ਜਦੋਂ ਆਹ ਪਾਣੀ ਖਾਕੀ ਜਾਂ ਚਿੱਟਾ ਜਿਹਾ ਬੱਗਾ ਜਿਹਾ ਨਿਕਲਣੋਂ ਹਟ ਗਿਆ, ਫਿਰ ਆਪਾਂ ਧੋਣੋਂ ਹਟ ਜਾਂਗੇ। ਇਹ ਆਪਾਂ ਡੋਲ ਦਿਆਂਗੇ ਹੁਣ। ਹੁਣ ਆਪਾਂ ਹੋਰ ਪਾਵਾਂਗੇ ਪਾਣੀ। ਚੌਲਾਂ ਦਾ ਥੋੜਾ ਜਿਹਾ ਰੰਗ ਇਹੋ ਜਿਹਾ ਹੈ, ਪੀਲਾ ਜਿਹਾ। ਹੁਣ ਆਪਾਂ ਇਹ ਵੀ ਪਾਣੀ ਕੱਢ ਦਿਆਂਗੇ। ਹੁਣ ਆਪਾਂ ਹੋਰ ਪਾਵਾਂਗੇ। ਵਧੀਆ ਬਣਾਵਾਂਗੇ ਖਿਲੇ ਖਿਲੇ ਚੌਲ। ਪਾਣੀ ਚਿੱਟਾ ਨਿਕਲਣ ਲੱਗ ਗਿਆ, ਚੌਲ ਸਾਫ਼ ਹੋ ਗਏ। ਪਾਣੀ ਜਮਾ ਚਿੱਟਾ ਨਿਕਲ ਗਿਆ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਪਤੀਲਾ ਧਰਾਂਗੇ ਚੌਂਕੇ ਤੇ ਜਾ ਕੇ। ਇਹ ਵੀਡੀਓ ਆਪਾਂ ਕੱਲ ਬਣਾਈ ਸੀਗੀ ਤੇ ਅੱਜ ਵੇਖ ਰਹੇ ਹੋ, ਤੇ ਥੋੜਾ ਜਿਹਾ ਲੇਟ ਹੋ ਗਏ ਸੀਗੇ ਤੇ ਵੀਡੀਓ ਬਣਾਉਂਦੇ ਥੋੜਾ ਲੇਟ ਹੋ ਗਏ ਸੀ। ਤੇ ਥੋੜਾ ਜਿਹਾ ਆਪਾਂ ਤੇਲ ਪਾਵਾਂਗੇ ਜੀਰਾ ਭੁੰਨਣ ਵਾਸਤੇ। ਗਰਮ ਹੋ ਗਿਆ, ਹੁਣ ਆਪਾਂ ਜੀਰਾ ਪਾਵਾਂਗੇ।
ਫਿੱਕੇ ਬਣਾਉਣੇ ਆਪਾਂ, ਨੂਣ ਨਾਣ ਕੁਝ ਵੀ ਨਹੀਂ ਪਾਉਣਾ ਵਿੱਚ। ਤੇ ਦਾਲ ਆਪਾਂ ਬਣਾ ਕੇ ਰੱਖੀ ਹੋਈ ਹੈ, ਇਹ ਪਹਿਲਾਂ ਬਣਾ ਲਈ ਸੀ। ਹੁਣ ਆਪਾਂ ਪਾਣੀ ਪਾਵਾਂਗੇ। ਜਦੋਂ ਪਾਣੀ ਗਰਮ ਹੋ ਗਿਆ, ਫਿਰ ਆਪਾਂ ਚੌਲ ਪਾਵਾਂਗੇ, ਉੱਤੋਂ ਆਪਾਂ ਢਕਾਂਗੇ। ਲਓ, ਪਾਣੀ ਪੂਰਾ ਗਰਮ ਹੋ ਗਿਆ, ਥੋੜਾ ਥੋੜਾ ਰਿੱਝਣ ਲੱਗ ਗਿਆ। ਹੁਣ ਆਪਾਂ ਚੌਲ ਪਾਵਾਂਗੇ। ਹੁਣ ਆਪਾਂ ਉੱਤੋਂ ਫੇਰ ਢੱਕ ਦਿਆਂਗੇ। ਲਓ, 5-6 ਮਿੰਟ ਹੋ ਗਏ ਚੌਲ ਪਾਇਆਂ ਨੂੰ ਤੇ ਆਪਾਂ ਮਾੜੀ ਜਿਹੀ ਕੜਛੀ ਮਾਰਾਂਗੇ ਤੇ ਹਜੇ ਪਾਣੀ ਹੈ, ਤੇ ਜਦੋਂ ਜਮਾ ਥੋੜਾ ਜਿਹਾ ਪਾਣੀ ਰਹਿ ਗਿਆ, ਫਿਰ ਆਪਾਂ ਜਮਾ ਢੱਕ ਦਿਆਂਗੇ, ਜਮਾ ਸੀਲ ਬੰਦ ਕਰ ਦਿਆਂਗੇ ਉੱਤੋਂ, ਭਾਫ ਨਹੀਂ ਨਿਕਲਣ ਦੇਣੀ ਕਿਸੇ ਪਾਸਿਓਂ। ਫਿਰ ਹੌਲੀ ਹੌਲੀ ਫਿਰ ਆਪੇ ਬਣਨਗੇ ਵਿੱਚ ਚੌਲ। ਕੇਰਾਂ ਤਾਂ ਆਪਾਂ ਬਿਰਲ ਨਾਲ ਹੀ ਢੱਕਾਂਗੇ। ਲਓ, ਹੁਣ ਪਾਣੀ ਜਮਾ ਥੋੜਾ ਜਿਹਾ ਰਹਿ ਗਿਆ ਤੇ ਅੱਗ ਵੀ ਥੱਲੇ ਘਟ ਗਈ ਹੈ ਤੇ ਹੁਣ ਆਪਾਂ ਉੱਤੋਂ ਜਮਾ ਬੰਦ ਕਰ ਦਿਆਂਗੇ ਤੇ 5 ਮਿੰਟਾਂ ਨੂੰ ਆਪਾਂ ਫੇਰ ਲਾਹ ਲਾਂਗੇ ਇਹਨੂੰ ਤੇ ਚੌਲ ਬਹੁਤ ਵਧੀਆ ਬਣ ਜਾਣਗੇ। ਲਓ, 5 ਕੁ ਮਿੰਟ ਹੋ ਗਏ ਢਕੇ ਨੂੰ, ਚੌਲ ਢਕਿਆਂ ਨੂੰ, ਤੇ ਚੌਲ ਆਪਣੇ ਬਣ ਗਏ ਤੇ ਹੁਣ ਆਪਾਂ ਲਾਹ ਲਾਂਗੇ। ਪਾਣੀ ਜਮਾ ਹੀ ਸੁੱਕ ਗਿਆ ਚੌਲਾਂ ਦਾ ਤੇ ਹੁਣ ਆਪਾਂ ਥਾਲੀ 'ਚ ਪਾਵਾਂਗੇ। ਇੱਕ ਪਾਸੇ ਆਪਾਂ ਖੀਰਾ ਚੀਰ ਕੇ ਰੱਖਿਆ ਹੋਇਆ ਹੈਗਾ। ਬਹੁਤ ਵਧੀਆ ਚੌਲ ਬਣੇ ਆ ਵੇਖਰਵੇਂ।
ਵਧੀਆ ਕੱਲਾ ਕੱਲਾ ਚੌਲ ਬਣ ਗਿਆ। ਤੇ ਆਹ ਦਾਲ ਪਾ ਕੇ ਖਾ ਸਕਦੇ ਆਪਾਂ, ਦਾਲ ਪਾਵਾਂਗੇ। ਤੇ ਬਹੁਤ ਵਧੀਆ ਬਣੇ, ਦੇਖੋ ਕਿੱਡੇ ਵਧੀਆ ਬਣੇ ਐ ਚੌਲ, ਦਾਲ ਚੌਲ ਖੀਰਾ ਨਾਲ। ਤੇ ਸਾਡਾ ਲੱਖ ਸਬਸਕ੍ਰਾਈਬ ਕਰਵਾ ਦਿਓ, ਤੁਹਾਡੇ ਸਹਿਯੋਗ ਨਾਲ ਹੀ ਹੋਣਾ ਹੈ। ਤੇ ਕਿ ਸਾਨੂੰ ਬਟਨ ਮਿਲ ਜੂਗਾ, ਇਨਾਮ ਮਿਲ ਜੂਗਾ। ਤੇ ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਉਹ ਵੀ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ।